Dev ਸਾਹਿਬ, ਤੁਸੀਂ ਕਿੱਧਰ ਆਏ? ਓਏ ਆਹ ਲੈ ਕੇ ਆਏ ਯਾਰ ਮੈਨੂੰ, ਕਹਿੰਦੇ ਸ਼ਰਾਬ ਛਡਾਉਣ ਵਾਸਤੇ। Dev ਸਾਹਿਬ ਨੂੰ ਗੁੱਸਾ ਚੜ ਗਿਆ ਜੀ। Dev ਸਾਹਿਬ ਨੇ ਅੱਧਾ ਪੌਣਾ ਘੰਟਾ ਪੱਟੀ ਨਹੀਂ ਵੱਜਣ ਦਿੱਤੀ ਸਾਡੀ। ਘੜੀ ਮੈਂ ਸੀ ਲੈ ਕੇ ਮੈਂ ਗਿਆ ਸੀ ਉਹਨਾਂ ਨੂੰ, ਮੈਨੂੰ ਪਤਾ ਸੀ ਵੀ ਸਤਿਕਾਰਯੋਗ ਆ, ਇੱਜ਼ਤ ਕਰਦੇ Dev ਸਾਹਿਬ ਨੂੰ।
ਹੂੰ।
ਬਾਪੂ ਜੀ ਮੈਂ ਵੀ ਨਾਲ ਆਇਆ। ਉਹ ਮੈਂ ਹੈ ਨਹੀਂ ਯਾਰ ਇੱਥੇ, ਮੈਂ ਹੈ ਨਹੀਂਗਾ, ਹੈ ਨਹੀਂ ਇੱਥੇ, ਮੈਂ ਤਾਂ ਗਿਆ ਹਾਂ ਕਿਤੇ, ਚੱਲ ਜਾਓ ਤੁਸੀਂ, ਵਗ ਜਾਓ, ਵਗ ਜਾਓ, ਵਗ ਜਾਓ। ਮੈਂ ਕਿਹਾ ਵੀ ਤੁਹਾਡਾ ਕਸੂਰ ਹੈ ਇਹਦੇ ਵਿੱਚ। Dev ਸਾਹਿਬ ਨੇ ਨਾ ਦੂਰਦਰਸ਼ਨ ਦੇ ਉੱਤੇ ਮੈਨੂੰ ਕਹਿੰਦੇ ਜਾ ਮੀਤ ਇੱਦਾਂ ਕਰ, ਮੈਨੂੰ ਪਾਈਆ ਲਿਆ ਕੇ ਦੇ। ਮੈਂ ਕਿਹਾ ਵੀ ਬਾਪੂ ਜੀ, ਉਹ ਯਾਰ ਤੈਨੂੰ ਮੈਂ ਕਹਿੰਦਾ ਲਿਆ ਕੇ ਦੇ। ਮੈਂ ਕਿਹਾ ਮੈਨੂੰ ਘਰੋਂ ਗਾਲਾਂ ਪੈਣੀਆਂ। ਕਹਿੰਦੇ ਯਾਰ ਜਾ ਤੁਰਿਆ ਫਿਰ। ਕਹਿੰਦੇ ਮੈਂ ਇੱਥੇ ਕਿਤੇ ਭਈਏ ਨੂੰ ਪੈਸੇ ਦੇ ਕੇ ਮੰਗਾ ਲੂੰ। ਪਾਲੀ ਦੇਤਵਾਲੀਆ ਜੀ ਨੂੰ ਸੱਦ ਲਿਆ, ਪਾਲੀ ਦੇਤਵਾਲੀਆ ਜੀ ਗੱਡੀ ਲੈ ਕੇ ਆ ਗਏ। ਉਦੋਂ ਬਾਅਦ ਪਾਈਆ ਪੀ ਕੇ ਕਹਿੰਦੇ, ਤੇ ਮੈਂ ਕਿਹਾ ਵੀ ਦੂਰਦਰਸ਼ਨ ਤੋਂ ਕਿਸੇ ਨੇ ਡਾਟਾ ਡਿਲੀਟ ਕਰਤਾ ਸੀ ਉਹਨਾਂ ਦਾ।
ਤੇ Dev ਸਾਹਿਬ ਨਾਲ ਤੁਸੀਂ ਬਹੁਤ ਟਾਈਮ ਬਿਤਾਇਆ, ਉਹਨਾਂ ਦੇ ਗਾਣੇ ਵੀ ਬਹੁਤ ਗਾਏ ਆ, ਤੇ ਉਹਨਾਂ ਦਾ ਸੁਭਾਅ ਕਿੱਦਾਂ ਸੀਗਾ, ਉਹਨਾਂ ਨੂੰ ਥੋੜ੍ਹਾ ਜਿਹਾ ਯਾਦ ਕਰ ਲਈਏ ਅੱਜ ਦੇ ਐਪੀਸੋਡ ਦੇ ਵਿੱਚ ਆਪਾਂ।
ਬਿਲਕੁਲ, ਇੱਕ ਮਿੱਟੀ ਹੁੰਦੀ ਆ ਚੀਕਣੀ, ਆਪਾਂ ਉਹਨੂੰ ਕਹਿੰਦੇ ਗਿੱਲੀ ਗੋਹਾ ਤੇ ਸੁੱਕੀ ਲੋਹਾ। ਜਦੋਂ ਉਹ ਪੱਕ ਜਾਂਦੀ ਆ ਤਾਂ ਫਿਰ ਉਹਨੂੰ ਕਹੀ ਕੋਈ ਨੂੰ ਵੀ ਕੰਮ ਨਹੀਂ ਕਰਦੀ, ਤੇ ਜਦੋਂ ਉਹ ਹੁੰਦੀ ਹੈ ਉੱਤੇ ਮੀਂਹ ਪੈ ਜਾਂਦਾ ਤਾਂ ਫਿਰ ਉਹਦੇ ਵਿੱਚ ਪੈਰ ਵੀ ਰੱਖਦੇ ਤਾਂ ਫੈਲ ਜਾਂਦੀ ਆ।
ਹੂੰ ਹੂੰ। ਬਿਲਕੁਲ।
Dev ਸਾਹਿਬ ਗਰਮ ਸੁਭਾਅ ਦੇ ਵੀ ਬਹੁਤ ਸੀ, Dev ਸਾਹਿਬ ਨਰਮ ਸੁਭਾਅ ਦੇ ਵੀ ਬਹੁਤ ਸੀ।
ਹੂੰ।
ਸ਼ਾਇਰ ਅਸਲ ਵਿੱਚ ਹੁੰਦੇ ਹੀ ਇੱਦਾਂ ਆ ਮੈਨੂੰ ਲੱਗਦਾ। ਅਸੀਂ ਪ੍ਰਿਥੀਪਾਲ ਸਿੰਘ ਸਿੱਧੂ ਜੈਦਾਂ ਪਿੰਡ ਤੋਂ, ਉਹਨਾਂ ਨੇ ਬੜੀਆਂ ਕਿਤਾਬਾਂ ਪੜ੍ਹੀਆਂ Dev ਸਾਹਿਬ ਦੀਆਂ ਵੀ, ਹੋਰ ਵੀ ਬੜੀਆਂ ਕਿਤਾਬਾਂ ਉਹਨਾਂ ਨੇ ਪੜ੍ਹੀਆਂ।
ਜੀ।
ਉਹਨਾਂ ਦੀ ਤਮੰਨਾ ਸੀ ਵੀ Dev ਥਰੀਕਿਆਂ ਵਾਲਾ ਜੀ ਨੂੰ ਯਾਰ ਕਿਤੇ ਮਿਲਿਆ ਜਾਵੇ ਤਾਂ ਬੜੀ ਵੱਡੀ ਗੱਲ ਆ। ਤੇ ਉਹ ਮੇਰੇ ਹਿੱਸੇ ਆਈ ਮੁਲਾਕਾਤ ਜਿਹੜੀ ਉਹਨਾਂ ਦੇ ਕਰਾਈ। ਤੇ ਅਸੀਂ ਜਦੋਂ ਗਏ ਤੇ ਪ੍ਰਿਥੀਪਾਲ ਸਿੱਧੂ ਜੀ ਸਰਦਾਰ ਜੀ ਆ, ਉਹਨਾਂ ਨੇ Dev ਸਾਹਿਬ ਨੂੰ ਧਰਤੀ ਤੇ ਲੰਮੇ ਪੈ ਕੇ ਮੱਥਾ ਟੇਕ ਦਿੱਤਾ, ਪ੍ਰੋਪਰ ਜਿੱਦਾਂ ਆਪਾਂ ਕਿਸੇ ਗੁਰੂ ਪੀਰ ਦੇ ਜਾਂਦੇ ਆ।
ਹਾਂ, ਨਮਸਤਕ ਕਰਦੇ ਹਾਂ ਜਿਵੇਂ।
Dev ਸਾਹਿਬ ਨੂੰ ਗੁੱਸਾ ਚੜ ਗਿਆ ਜੀ। Dev ਸਾਹਿਬ ਨੇ ਅੱਧਾ ਪੌਣਾ ਘੰਟਾ ਪੱਟੀ ਨਹੀਂ ਵੱਜਣ ਦਿੱਤੀ ਸਾਡੀ। ਮੈਨੂੰ ਹੁਣ ਘੜੀ ਮੈਂ ਸੀ ਲੈ ਕੇ ਮੈਂ ਗਿਆ ਸੀ ਉਹਨਾਂ ਨੂੰ, ਮੈਨੂੰ ਪਤਾ ਸੀ ਵੀ ਸਤਿਕਾਰਯੋਗ ਆ, ਇੱਜ਼ਤ ਕਰਦੇ Dev ਸਾਹਿਬ ਨੂੰ।
ਹੂੰ
ਉਹਨਾਂ ਆਪਣੇ ਬਾਰੇ ਨਹੀਂ ਪਤਾ ਹੋਣਾ ਜਿੰਨਾ ਉਹ Dev ਸਾਹਿਬ ਦਾ ਸਤਿਕਾਰ ਕਰਦੇ ਸੀ, ਜਾਣੀ ਕਿ ਪ੍ਰਿਥੀਪਾਲ ਸਿੰਘ ਸਿੱਧੂ ਜੀ।
ਜੀ।
ਮੈਂ ਕਿਹਾ ਬਾਪੂ ਜੀ ਇਹਨਾਂ ਨੇ ਤੁਹਾਡੀਆਂ ਕਿਤਾਬਾਂ ਪੜ੍ਹੀਆਂ, ਇਹਨਾਂ ਨੇ ਬਹੁਤ ਸਾਰਾ ਲਿਟਰੇਚਰ ਪੜ੍ਹਿਆ ਆ। ਮੈਂ ਕਿਹਾ ਇਹਨਾਂ ਨੇ ਆਪਦੇ ਵਿਆਹ 'ਤੇ ਮੇਰਾ ਪ੍ਰੋਗਰਾਮ ਕਰਾਇਆ, ਇਹਨਾਂ ਨੇ ਮੈਂ ਕਿਹਾ ਦੂਰਦਰਸ਼ਨ ਦਾ ਇੱਕ 12,000 ਦਾ ਪੇਡ ਪ੍ਰੋਗਰਾਮ ਪੱਲਿਓਂ ਕਰਾਇਆ।
ਹੂੰ
ਮੈਂ ਕਿਹਾ ਇਹ ਤੁਹਾਨੂੰ ਇਹਨਾਂ ਨੇ ਸਜਦਾ ਸਲਾਮ ਕੀਤਾ, ਤੁਸੀਂ ਉਹ ਚੀਜ਼ ਨਹੀਂ। ਕਹਿੰਦੇ ਨੇ ਸਰਦਾਰ ਬੰਦਾ ਕਿਸੇ ਦੇ ਮੂਹਰੇ ਝੁਕਦਾ ਚੰਗਾ ਨਹੀਂ ਲੱਗਦਾ।
ਹੂੰ।
ਹੌਲੀ ਹੌਲੀ ਗਰਾਊਂਡ ਬਣਾਉਂਦਿਆਂ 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 ਅੱਧੇ ਪੌਣੇ ਘੰਟੇ ਬਾਅਦ ਜਾ ਕੇ Dev ਸਾਹਿਬ ਕੂਲ ਹੋਏ। ਕਹਿੰਦੇ ਫਿਰ ਮੈਨੂੰ ਪਾਸੇ ਕਰਤਾ, ਹਾਂ ਵੀ ਸਿੱਧੂ ਤੂੰ ਦੱਸ ਕਿੱਦਾਂ ਆ, ਹੋਰ ਕੀ ਕੀ ਕਰਦੇ ਹੁੰਦੇ, ਕਿੱਦਾਂ?
ਜਦੋਂ ਠੰਡੇ ਹੋ ਗਏ, ਹਾਂ।
ਠੰਡੇ ਹੋ ਗਏ। ਤੇ ਇੱਕ ਵਾਰੀ ਮੈਂ ਤੇ ਮਹਿੰਦਪੁਰੀ ਸਾਹਿਬ, ਮੈਂ ਕਿਹਾ ਮਹਿੰਦਪੁਰੀ ਸਾਹਿਬ ਬਾਪੂ ਜੀ ਨੂੰ ਫੋਨ ਕਰ ਲਓ, ਆਪਾਂ ਉਹਨਾਂ ਦੇ ਚੱਲੇ ਹਾਂ, ਟਾਈਮ ਲੈ ਲਓ।
ਹੂੰ
ਕਹਿੰਦੇ ਨਹੀਂ ਨਹੀਂ ਮੇਰੇ ਉਸਤਾਦ ਜੀ ਆ, ਆਪਾਂ ਜਾ ਵੜਨਾ ਇੱਦਾਂ ਹੀ।
ਹੂੰ
ਮੈਂ ਕਿਹਾ ਯਾਰ ਉਸਤਾਦ ਜੀ ਆ, ਸ਼ਾਗਿਰਦ ਥੋੜ੍ਹਾ ਆ ਵੀ ਜਿਹਦੇ ਮਰਜ਼ੀ ਜਾ ਕੇ ਧੱਕੇ ਨਾਲ ਠੁੱਡ ਮਾਰਾਂਗੇ ਵੜ ਜਾਂਗੇ।
ਹੂੰ
ਕਹਿੰਦੇ ਨਹੀਂ ਜੀ ਨਹੀਂ, ਆਪਾਂ ਤਾਂ ਇੱਦਾਂ ਹੀ ਚੱਲਦੇ ਹਾਂ।
ਹੂੰ।
ਮੈਂ ਨਾਲ ਬਹਿ ਗਿਆ ਗੱਡੀ 'ਚ, ਮੈਂ ਕਿਹਾ ਠੀਕ ਹੈ ਜੀ ਚਲੋ। ਜਦੋਂ ਥਰੀਕੇ ਪਿੰਡ ਦੇ ਮੋੜ 'ਤੇ ਗਏ, ਪਤਾ ਨਹੀਂ ਬਾਪੂ ਜੀ ਦਾ ਹੀ ਫੋਨ ਆ ਗਿਆ, ਪਤਾ ਨਹੀਂ ਉਹਨਾਂ ਨੇ ਫੋਨ ਮਿਲਾ ਲਿਆ।
ਤੇ ਕਹਿੰਦੇ ਬਾਪੂ ਜੀ ਅਸੀਂ ਤੁਹਾਨੂੰ ਮਿਲਣ ਆਏ ਆ। ਹੈ ਨਹੀਂ, ਹੈ ਨਹੀਂ, ਮੈਂ ਇੱਥੇ ਹੈ ਨਹੀਂ, ਹੈ ਨਹੀਂ, ਮੈਂ ਤਾਂ ਗਿਆ ਹੋਇਆ ਕਿਤੇ। ਉਹ ਨਹੀਂ ਬਾਪੂ ਜੀ, ਅਸੀਂ ਤਾਂ ਥਰੀਕੇ ਪਿੰਡ। ਉਹ ਤੁਸੀਂ ਜਿੱਥੇ ਮਰਜ਼ੀ ਆ ਜਾਓ ਯਾਰ। ਮੈਨੂੰ ਕਹਿੰਦੇ ਆ ਲਓ ਗੱਲ ਕਰੋ। ਮੈਂ ਕਿਹਾ ਵੀ ਬਾਪੂ ਜੀ ਮੈਂ ਵੀ ਨਾਲ ਆਇਆ। ਉਹ ਮੈਂ ਹੈ ਨਹੀਂ ਯਾਰ ਇੱਥੇ, ਮੈਂ ਹੈ ਨਹੀਂਗਾ, ਹੈ ਨਹੀਂ ਇੱਥੇ, ਮੈਂ ਤਾਂ ਗਿਆ ਹੋਇਆ ਕਿਤੇ। ਚੱਲ ਜੋ ਤੁਸੀਂ ਵਗ ਜਾਓ, ਵਗ ਜਾਓ, ਵਗ ਜਾਓ। ਮੀਤ ਮਹਿੰਦਪੁਰੀ ਪਰ ਢਿੱਲੇ ਬੋਲ ਕਰਕੇ ਵਾਪਸੀ ਵੇ ਐਪੀਸੋਡ। ਮੈਂ ਕਿਹਾ ਵੀ ਤੁਹਾਡਾ ਕਸੂਰ ਹੈ ਇਹਦੇ ਵਿੱਚ। Dev ਸਾਹਿਬ ਨੇ ਨਾ ਦੂਰਦਰਸ਼ਨ ਦੇ ਉੱਤੇ ਜਸਵੀਰ ਪ੍ਰੋਡਿਊਸਰ ਸੀਗੇ ਉਹਨਾਂ ਨੇ 2 ਮਹੀਨੇ ਫੋਨ ਲਾਉਂਦੇ ਰਹੇ ਵੀ ਇੰਟਰਵਿਊ ਕਰਨੀ ਹੈ, ਇੰਟਰਵਿਊ ਕਰਨੀ ਹੈ।
ਜੀ,
Dev ਸਾਹਿਬ ਥੋੜ੍ਹਾ ਜਿਹਾ ਸ਼ਰਾਰਤੀ ਵੀ ਸੀ, ਕਦੇ ਕਹਿੰਦਾ ਨਾ ਮੇਰੀ ਮਣਕੇ ਹਿੱਲੇ ਹੋਏ ਆ, ਅੱਜ ਮੇਰੀ ਸਿਹਤ ਨਹੀਂ ਠੀਕ ਹੈਗੀ, ਅੱਜ ਮੈਨੂੰ ਲਾਰੇ ਲੱਪੇ ਲਾਉਂਦੇ।
ਮਸਤ ਮੌਲਾ ਜੇ ਜਦੋਂ ਆਪਣੀ ਮੌਜ ਹੋਵੇ ਜਦ, ਹੈ ਨਾ।
ਅਮਰੀਕ ਤਲਵੰਡੀ ਉਹਨਾਂ ਨੂੰ ਅਮਰੀਕ ਤਲਵੰਡੀ ਜੀ ਉਹਨਾਂ ਨੂੰ ਪਤਾ, ਗੁਰਭਜਨ ਗਿੱਲ ਜੀ ਉਹਨਾਂ ਨੂੰ ਪਤਾ ਵਾ, ਸਰੂਪ ਸਿੰਘ ਨਾਭਾ ਜੀ ਬਹੁਤ ਅੱਛੇ ਲਿਟਰੇਚਰ ਲਿਖਦੇ, ਬੜੇ ਵੱਡੇ ਕਲਾਕਾਰਾਂ ਦੇ ਉੱਤੇ ਲਿਖਦੇ ਉਹ, ਉਹਨਾਂ ਨੂੰ ਪਤਾ Dev ਸਾਹਿਬ ਦੀ ਆਦਤ ਦਾ।
ਜੀ ਜੀ।
ਤੇ ਉੱਥੇ ਮੈਂ sattie ਜੀ ਤੁਹਾਨੂੰ ਦੱਸ ਰਿਹਾ ਸੀਗਾ, ਜਸਵੀਰ ਜੀ ਨੇ 2 ਮਹੀਨੇ ਟਰਾਈ ਕੀਤੀ Dev ਸਾਹਿਬ ਨੂੰ ਇੰਟਰਵਿਊ ਵਾਸਤੇ ਦੂਰਦਰਸ਼ਨ ਤੇ ਬੁਲਾਉਣ ਦੀ। ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਵੀ ਅਸੀਂ Dev ਸਾਹਿਬ ਤੁਹਾਡੇ ਕੋਲ ਆ ਕੇ ਇੰਟਰਵਿਊ ਕਰ ਜਾਂਦੇ। ਮੈਂ ਉਹਦੇ ਵਿੱਚ ਬਾਪੂ ਜੀ ਨੇ ਲਾਰੇ ਲੱਪੇ ਲਾ ਕੇ 2 ਕੁ ਮਹੀਨੇ ਕੱਢਤੇ। ਕਿਸੇ ਬੰਦੇ ਨੇ ਕਿ ਲਖਵਿੰਦਰ ਭਾਈ ਦੂਰਦਰਸ਼ਨ ਵਾਲੇ, ਜਿਨ੍ਹਾਂ ਦੀ ਬਦੌਲਤ ਇੱਥੇ ਅੱਜ ਤੁਹਾਡੇ ਕੋਲ ਬੈਠੇ ਆ, ਮੇਰੀਆਂ ਉਹਨਾਂ ਨੇ ਸ਼ੂਟਿੰਗਾਂ ਵੀ ਬਹੁਤ ਕੀਤੀਆਂ ਔਰ ਮੇਰਾ ਬਹੁਤ ਸਾਥ ਦੇ ਰਿਹਾ ਦੂਰਦਰਸ਼ਨ ਤੋਂ ਇੰਜੀਨੀਅਰ ਸਾਹਿਬ ਸਾਡੇ, ਉਹਨਾਂ ਨੇ ਕਿਹਾ ਵੀ ਤੁਸੀਂ Dev ਸਾਹਿਬ ਨਾਲ ਸਿੱਧਾ ਰਾਬਤਾ ਕਰੀ ਜਾਂਦੇ ਹੋ।
ਜੀ ਜੀ।
ਕਹਿੰਦੇ ਕਿੱਦਾਂ ਕਰੀਏ ਯਾਰ Dev ਤਰੀਕੇ ਨਾਲ, ਅਸੀਂ ਦੂਰਦਰਸ਼ਨ ਤੋਂ ਫੋਨ ਕਰਦੇ ਹਾਂ ਯਾਰ ਅਸੀਂ, ਉਹ ਮੰਨਦੇ ਹੀ ਨਹੀਂ। ਕਹਿੰਦੇ ਵੀ ਇਸ ਵੇਲੇ ਜੇ ਆਸ਼ੀਰਵਾਦ ਆ ਉਹ ਗੁਰਮੀਤ ਮੀਤ ਦੇ ਆ, ਤੇ ਕਹਿੰਦੇ ਮੀਤ ਬੁਲਾ ਸਕਦਾ Dev ਸਾਹਿਬ ਨੂੰ ਜਾਂ ਮੀਤ ਤੁਹਾਨੂੰ ਟਾਈਮ ਲੈ ਕੇ ਦੇ ਸਕਦਾ। ਲੈ ਉਹ ਕਹਿੰਦੇ ਯਾਰ ਅਸੀਂ ਪ੍ਰੋਡਿਊਸਰ ਆ, ਮੀਤ ਕਹਿੰਦੇ ਕੱਲ੍ਹ ਦਾ ਜਵਾਕ ਆ, ਉਹ ਕਿੱਦਾਂ ਕਰ ਦੂ? ਕਹਿੰਦੇ ਯਾਰ ਇੱਕ ਵਾਰੀ ਜਸਵੀਰ ਜੀ ਫੋਨ ਤਾਂ ਲਾਓ। ਜਸਵੀਰ ਜੀ ਨੇ ਫੋਨ ਲਾਇਆ ਮੈਨੂੰ, ਕਹਿੰਦੇ ਵੀ ਯਾਰ Dev ਸਾਹਿਬ ਦੀ ਇੱਕ ਇੰਟਰਵਿਊ ਕਰਨੀ ਆ ਮੀਤ, ਚਾਹੇ ਉੱਥੇ ਜਾ ਕੇ ਕਰ ਆਈਏ ਤੇ ਚਾਹੇ ਇੱਥੇ ਬੁਲਾ ਲਓ। ਤੇ ਮੈਂ ਕਿਹਾ ਵੀ ਇੱਥੇ ਤਾਂ ਨਹੀਂ ਉਹਨਾਂ ਨੇ ਆਉਣਾ, ਮੈਂ ਕਿਹਾ ਵੀ ਪਰਸੋਂ ਦਾ ਰੱਖ ਲਈਏ। ਮੈਨੂੰ ਕਹਿੰਦੇ ਯਾਰ ਇੰਨਾ ਓਵਰ ਕੌਨਫੀਡੈਂਸ, ਕਹਿੰਦੇ ਸਾਨੂੰ 2 ਮਹੀਨੇ ਹੋ ਗਏ ਗੱਲ ਕਰਦਿਆਂ ਨੂੰ। ਮੈਂ ਕਿਹਾ ਜੀ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਪਰਸੋਂ ਦਾ ਰੱਖ ਲਈਏ, ਤੁਸੀਂ ਮੈਨੂੰ ਇਹਦਾ ਜਵਾਬ ਦਿਓ ਵੀ ਤੁਹਾਡੇ ਕੋਲ ਪਰਸੋਂ ਪੋਸੀਬਲ ਆ, ਬਾਕੀ ਗੱਲਾਂ ਬਾਅਦ ਚ ਕਰਾਂਗੇ। ਕਹਿੰਦੇ ਜੀ ਯਾਰ ਸਾਨੂੰ ਤਾਂ ਧੰਨ ਭਾਗ, ਕਹਿੰਦੇ ਸਾਡੇ ਵੱਲੋਂ ਤਾਂ ਪਰਸੋਂ ਦਾ ਰੱਖ ਲਓ। ਮੈਂ ਕਿਹਾ ਫੋਨ ਕੱਟੋ ਜੀ। ਮੈਂ ਬਾਪੂ ਜੀ ਨੂੰ ਫੋਨ ਲਾਇਆ, ਮੈਂ ਕਿਹਾ ਬਾਪੂ ਜੀ ਪੈਰੀਂ ਪੈਨਾ ਜੀ, ਕਹਿੰਦੇ ਜਿੰਦਾ ਰਹਿ। ਉਹ ਮੈਂ ਕਿਹਾ ਬਾਪੂ ਜੀ ਦੁਨੀਆ ਤੋਂ ਇੱਥੋਂ ਪਤਾ ਨਹੀਂ ਕਦੋਂ ਚਲੇ ਜਾਣਾ ਵਾ, ਕਦੋਂ ਮੈਂ ਕਿਹਾ ਕੰਮ ਠੱਪ ਹੋ ਜਾਣਾ ਵਾ, ਇੱਥੇ ਰਹਿੰਦੀ ਦੁਨੀਆ ਤੱਕ ਮੈਂ ਕਿਹਾ ਵੀ ਕੋਈ ਕੋਈ ਜੀਂਦਾ ਰਹਿਣਾ, ਬਾਕੀ ਸਭ ਨੇ ਮਰ ਜਾਣਾ। ਮੈਂ ਕਿਹਾ ਜੀ ਰਮੇਸ਼ ਦੂਜੇ ਜਿਹੜੇ ਬਟਾਲਵੀ ਸਾਹਿਬ ਹੋਏ ਆਪਣੇ ਸ਼ਿਵ ਕੁਮਾਰ ਬਟਾਲਵੀ ਸਾਹਿਬ, ਮੈਂ ਕਿਹਾ ਉਹਨਾਂ ਦੀ ਜਦੋਂ ਮੈਂ ਕਿਹਾ ਡੈਥ ਹੁੰਦੀ ਆ ਤੇ ਮੈਂ ਕਿਹਾ ਵੀ ਦੂਰਦਰਸ਼ਨ ਤੋਂ ਕਿਸੇ ਨੇ ਡਾਟਾ ਡਿਲੀਟ ਕਰਤਾ ਸੀ ਉਹਨਾਂ ਦਾ, ਤੇ ਮੈਂ ਕਿਹਾ ਉਹਨਾਂ ਨੇ ਇੰਗਲੈਂਡ ਦੀ ਧਰਤੀ ਤੋਂ ਮੰਗਾ ਕੇ ਲਾਇਆ।
ਸ਼ਿਵ ਕੁਮਾਰ ਬਟਾਲਵੀ।
ਫਿਰ ਮੈਂ ਕਿਹਾ ਜਦੋਂ ਮੈਂ ਕਿਹਾ ਉਹ ਚਲੇ ਗਏ ਦੁਨੀਆ ਦੇ ਉੱਤੋਂ, ਉਹ ਯਾਰ ਮੀਤ ਤੂੰ ਕੀ ਕਹਿੰਦੇ ਕਹਾਣੀ ਲੈ ਕੇ ਬਹਿ ਗਿਆ ਮੈਨੂੰ, ਇਹ ਕਿੱਧਰ ਨੂੰ ਤੁਰ ਪਿਆ ਤੂੰ, ਅੱਜ ਕਿਹੜੀਆਂ ਗੱਲਾਂ ਕਰਦਾ? ਮੈਂ ਕਿਹਾ ਵੀ, ਕਹਿੰਦੇ ਸਿੱਧੀ ਗੱਲ ਕਰ ਯਾਰ ਤੂੰ ਕੀ ਕਹਿਣਾ ਚਾਹੁੰਦਾ? ਮੈਂ ਕਿਹਾ ਬਾਪੂ ਜੀ ਦੂਰਦਰਸ਼ਨ ਵਾਲੇ ਤੁਹਾਡੇ 2 ਮਹੀਨੇ ਤੋਂ ਮਗਰ ਪਏ ਆ, ਤੁਸੀਂ ਇੰਟਰਵਿਊ 'ਚ ਕੋਈ ਪੈਸਾ ਦੇਣਾ ਵਾ ਜਾਂ ਤੁਸੀਂ ਕੀ ਕਰਨਾ ਉਹਦੇ 'ਚ? ਮੈਂ ਕਿਹਾ ਉਹਨਾਂ ਨੇ ਆਪਦੀ ਟੀਮ ਲੈ ਕੇ ਆਉਣਾ, ਤੁਸੀਂ ਤੁਰਿਆਂ ਫਿਰਦਿਆਂ ਚਾਰ ਗੱਲਾਂ ਕਰਦੇ ਹੋ, ਤੁਹਾਡੀ ਇੰਟਰਵਿਊ। ਮੈਂ ਕਿਹਾ ਤੁਸੀਂ ਕਿਤੋਂ ਕੁਛ ਪੁੱਛਣਾ ਵਾ, ਖੁਦ ਦੇ ਤੁਸੀਂ ਮਾਲਕ ਆ। ਹਾਂ ਰੱਖ ਲੈ ਯਾਰ ਰੱਖ ਲੈ, ਕਦੋਂ ਰੱਖ ਲਈਏ, ਕੱਲ੍ਹ ਦਾ ਰੱਖ ਲਈਏ? ਮੈਂ ਕਿਹਾ ਜੀ ਦੇਖ ਲਓ, ਪਰਸੋਂ ਆਇਆ ਯਾਰ ਤੂੰ। ਕਹਿੰਦੇ ਪਰਸੋਂ ਆਇਆ। ਮੈਂ ਜਸਵੀਰ ਜੀ ਨੂੰ ਮੈਂ ਕਿਹਾ ਜਸਵੀਰ ਜੀ, ਮੈਂ ਕਿਹਾ ਚੱਕੋ ਆਪਣੇ ਕੈਮਰੇ ਤੇ ਚੱਕੋ ਟੀਮ ਤੇ ਪਰਸੋਂ ਨੂੰ, ਮੈਂ ਕਿਹਾ Dev ਸਾਹਿਬ ਨੂੰ ਹੁਣ ਫੋਨ ਨਾ ਕਰਿਓ।
ਮੈਂ ਕਿਹਾ ਵੀ ਫੋਨ ਤੇ, ਮੈਂ ਕਿਹਾ ਉਹਨਾਂ ਦਾ ਪਤਾ ਨਹੀਂ ਉਹ ਕਦੋਂ ਕਿਹੜਾ ਦੇ ਦੇਣਾ, ਮੈਂ ਕਿਹਾ ਸਿੱਧਾ ਹੀ ਰੱਖੋ ਕੰਮ।
ਟਾਲ ਮਟੋਲ ਕਰ ਜਾਣੀ।
ਲਓ ਜੀ, ਅਸੀਂ ਗਏ, ਉਹਨਾਂ ਦੀ ਕੀਤੀ ਉਹਨਾਂ ਨੇ ਇੰਟਰਵਿਊ ਵਗੈਰਾ, ਤੇ ਇੱਕ ਮੈਂ ਉਹਨਾਂ ਦੀ ਯਾਦ ਸਾਂਝੀ ਕਰਦਾ। ਸਾਰੀ ਦੁਨੀਆ ਨੂੰ ਪਤਾ ਦੇਵ ਸਾਹਿਬ ਡਰਿੰਕ ਕਰ ਲੈਂਦੇ ਸੀ, ਮਰਜ਼ੀ ਦੇ ਮਾਲਕ ਸੀਗੇ।
ਜੀ।
ਜਦੋਂ ਖਤਮ ਹੋਇਆ ਨਾ ਉਹਨਾਂ ਦਾ ਇੰਟਰਵਿਊ ਦਾ ਸਿਲਸਿਲਾ, ਮੈਨੂੰ ਕਹਿੰਦੇ ਜਾ ਮੀਤ ਇੱਦਾਂ ਕਰ, ਮੈਨੂੰ ਪਾਈਆ ਲਿਆ ਕੇ ਦੇ। ਮੈਂ ਕਿਹਾ ਵੀ ਬਾਪੂ ਜੀ ਗੱਲ ਇਹ ਆ ਵੀ, ਮੈਂ ਕਿਹਾ ਵੀ ਮੈਂ ਤਾਂ ਆਪਾਂ ਇੰਟਰਵਿਊ ਕਰਨ ਆਏ ਆ ਤੇ ਤੁਸੀਂ ਦਾਰੂ। ਉਹ ਯਾਰ ਤੈਨੂੰ ਮੈਂ ਕਹਿੰਦਾ ਲਿਆ ਕੇ ਦੇ। ਮੈਂ ਕਿਹਾ ਵੀ ਬਾਪੂ ਜੀ ਵੀ ਮੈਂ ਤੁਹਾਨੂੰ ਰਹਿਣ ਦਿਓ, ਤੁਸੀਂ ਮੈਨੂੰ ਗਾਲਾਂ ਪੈਣਗੀਆਂ। ਬਾਪੂ ਜੀ ਦਾ ਬੇਟਾ ਬਿੱਟੂ ਜਿਉਂਦਾ ਸੀ ਉਦੋਂ, ਤੇ ਮੈਂ ਕਿਹਾ ਮੈਨੂੰ ਘਰੋਂ ਗਾਲਾਂ ਪੈਣੀਆਂ।
ਹੂੰ ਹੂੰ।
ਕਹਿੰਦਾ ਯਾਰ ਜਾ ਤੁਰਿਆ ਫਿਰ, ਕਹਿੰਦੇ ਮੈਂ ਇੱਥੇ ਕਿਤੇ ਭਈਏ ਨੂੰ ਪੈਸੇ ਦੇ ਕੇ ਮੰਗਾ ਲੂੰ। ਮੈਂ ਕਿਹਾ ਯਾਰ ਇਹ ਵੀ ਸ਼ਰਮ ਵਾਲੀ ਗੱਲ, ਦੇਵ ਸਾਹਿਬ ਨੇ ਕਹਿਣਾ ਇਹ 500-700 ਰੁਪਈਆ ਖਰਚਣ ਦਾ ਮਾਰਾ ਭੱਜਦਾ। ਲਓ ਜੀ ਮੈਂ ਲਿਆਂਦੀ, ਪਾਲੀ ਦੇਤਵਾਲੀਆ ਜੀ ਨੂੰ ਸੱਦ ਲਿਆ, ਪਾਲੀ ਦੇਤਵਾਲੀਆ ਜੀ ਗੱਡੀ ਲੈ ਕੇ ਆ ਗਏ। ਉਦੋਂ ਬਾਅਦ ਪਾਈਆ ਪੀ ਕੇ ਕਹਿੰਦੇ ਚਲੋ ਉੱਥੇ ਹਵੇਲੀ ਮੇਰੇ ਦੋਸਤ ਆ, ਉੱਥੇ ਰੋਟੀ ਖਾਂਦੇ, ਉੱਥੇ ਚਲੇ ਗਏ। ਉਦੋਂ ਬਾਅਦ ਫੇਰ ਕਹਿੰਦੇ ਵੀ ਪਾਲੀ ਜਦੋਂ ਪਾਈਏ ਲੈ ਕੇ ਆ। ਮੈਂ ਤਾਂ ਬਾਪੂ ਗੱਡੀ 'ਚ ਬੈਠੇ ਡੱਫਣ ਡਏ ਆ, ਤੇ ਪਾਲੀ ਵਿਚਾਰਾ ਖਾਵੇ ਨਾ ਪੀਵੇ, ਤੇ ਉਹ ਮਹਾਰਾਜ ਸਾਡੀ ਸੇਵਾ ਕਰਨ ਡਏ, ਸੇਵਾ ਕਰ ਰਹੇ। ਤੇ ਮੁੜ ਕੇ ਕਹਿੰਦੇ ਹੈਂ ਪਾਲੀ ਦੇਖ ਲਾ, ਹੀਰ ਚਾਹੇ ਮੈਂ ਲਿਖੀ ਚਾਹੇ ਕਿਸੇ ਹੋਰ ਨੇ, ਮਾਣਕ ਨੇ ਗਾਤਾ, ਬੁੱਢੇ ਤੋਂ ਲਿਖੀ ਗਈ, ਕਿਸੇ ਨੇ ਲਿਖਣੀ ਆ। ਮੈਂ ਕਿਹਾ ਵੀ ਸੱਚੀ ਬਾਪੂ ਜੀ ਨਹੀਂ ਰੀਸਾਂ ਤੁਹਾਡੀਆਂ ਤੇ ਨਹੀਂ ਰੀਸਾਂ ਮਾਣਕ ਸਾਹਿਬ ਦੀਆਂ। ਤੇ ਜਦੋਂ ਉਹਨਾਂ ਨੂੰ ਗੱਡੀਆਂ ਤੋਰਤੀਆਂ ਦੂਰਦਰਸ਼ਨ ਵਾਲਿਆਂ ਦੀਆਂ ਸਾਰੀਆਂ, ਕਹਿੰਦੇ ਤੁਸੀਂ ਜਾਓ, ਮੀਤ ਨੇ ਨਹੀਂ ਆਉਣਾ ਅੱਜ। ਜਦੋਂ ਦੋ ਦੋ ਪਾਈਏ ਫੜਾ ਕੇ ਜਦੋਂ ਫੰਬਲ ਜਿਹਾ ਆਉਣ ਲੱਗ ਗਿਆ, ਮੈਨੂੰ ਕਹਿੰਦੇ ਮੈਂ ਲੱਗਾ ਸੌਣ, ਪਾਲੀ ਜਾ ਇਹਨੂੰ ਹੁਣ ਬੱਸੇ ਚੜਾਇਆ। ਮੈਨੂੰ ਬੱਸੇ ਚੜਾਤਾ ਬਾਅਦ ਦੇ ਵਿੱਚ ਉੱਤੋਂ ਜਲੰਧਰ ਬਾਈਪਾਸ ਚੌਂਕ ਤੋਂ, ਲੁਧਿਆਣੇ ਤੋਂ ਜਲੰਧਰ ਨੂੰ ਬੱਸੇ ਚੜਾਤਾ।
ਅੱਛਾ ਜੀ।
ਮੈਂ ਮਤਲਬ ਮੂੰਹ ਜਿਹਾ ਬੰਨ ਕੇ ਬਹਿ ਗਿਆ ਵਿੱਚ ਇੱਕ। ਮੈਂ ਸੋਚਾਂ ਯਾਰ ਮੈਂ ਆਰਟਿਸਟ ਬੰਦਾ ਤੇ ਮੇਰੀ ਡਰਿੰਕ ਕੀਤੀ, ਮੈਂ ਪਿੱਛੇ ਬੱਸ 'ਚ ਬੈਠਾ। ਫਿਰ ਮੇਰੇ ਦੋਸਤ ਆ ਦਲੇਰ ਅਲੀ, ਉਹਨਾਂ ਨੂੰ ਮੈਂ ਕਿਹਾ ਯਾਰ ਅੱਜ ਇੱਦਾਂ ਹੋਇਆ, ਮੈਂ ਕਿਹਾ ਬਾਪੂ ਜੀ ਨੇ ਮੈਨੂੰ ਕਰਤਾ ਮੇਰਾ ਕੰਮ, ਮੈਂ ਕਿਹਾ ਯਾਰ ਮੈਨੂੰ ਬੱਸ ਸਟੈਂਡ ਤੋਂ ਲੈ ਕੇ ਜਾਓ।
ਹਾਂ, ਬੱਸ ਸਟੈਂਡ ਤੇ ਲੈ ਕੇ ਜਾ।
ਸੋ ਦੇਵ ਸਾਹਿਬ ਦੀਆਂ ਪਤਾ ਨਹੀਂ ਕਿੰਨੀਆਂ, ਇੱਕ ਹੋਰ ਤੁਹਾਨੂੰ ਯਾਦ ਸਾਂਝੀ ਕਰਦਾ। ਦੇਵ ਸਾਹਿਬ ਨੂੰ ਕੋਈ ਬੰਦਾ ਨਾ ਉਹ ਕਿਸੇ ਬਾਬੇ ਕੋਲ ਲੈ ਗਿਆ ਸ਼ਰਾਬ ਛਡਾਉਣ ਵਾਸਤੇ।
ਅੱਛਾ ਜੀ।
ਦੇਹਧਾਰੀ ਦੇ ਜਾਂਦੇ ਨਹੀਂ ਹੁੰਦੇ ਸੀ, ਸ਼ੁਗਲੀ ਬੜੇ ਸੀ, ਕਾਮਰੇਡ ਬੰਦੇ ਹੋਏ ਆ।
ਹਾਂ।
ਤੇ ਚਲੇ ਗਏ ਸ਼ੁਗਲ ਸ਼ੁਗਲ 'ਚ ਚਲੇ ਗਏ, ਤੇ ਉੱਥੇ ਸ਼ਰਾਬ ਛਡਾਉਣ ਵਾਲਿਆਂ ਦੀ ਲਾਈਨ ਲੱਗੀ ਹੋਈ, ਲਾਈਨ ਲੱਗੀ ਹੋਈ ਤੇ ਦੇਵ ਸਾਹਿਬ ਨੂੰ ਵੀ ਲਾਈਨ ਚ ਲਾਤਾ ਜਾ ਕੇ। ਦੇਵ ਸਾਹਿਬ ਕਹਿੰਦੇ ਉਹ ਯਾਰ ਉਹਨੂੰ ਕਹਿ ਥਰੀਕਿਆਂ ਵਾਲਾ ਦੇਵ ਆਇਆ ਆ, ਕਹਿੰਦੇ ਮੈਨੂੰ ਲਾਈਨ ਚ ਲਾਈ ਫਿਰਦੇ ਤੁਸੀਂ ਸ਼ਰਾਬ ਛਡਾਉਣ ਵਾਲੇ, ਯਾਰ ਤੁਸੀਂ ਮੈਨੂੰ ਕੋਈ ਬੇਵੜਾ ਬਣਾਤਾ। ਅੱਛਾ, ਉਹ ਬਾਬੇ ਨੂੰ ਜਾ ਕੇ ਦੱਸਿਆ, ਕਹਿੰਦੇ ਦੇਵ ਥਰੀਕਿਆਂ ਵਾਲਾ ਆ। ਬਾਬਾ ਉੱਠ ਕੇ ਖੜਾ ਹੋਇਆ, ਕਹਿੰਦਾ ਹੈਂ ਮੇਰੇ ਦੇਵ ਥਰੀਕਿਆਂ ਵਾਲਾ ਕੀ ਕਰਨ ਆਇਆ? ਕਹਿੰਦੇ ਮਹਾਰਾਜ ਉਹ ਆਏ ਸ਼ਰਾਬ ਛਡਾਉਣੀ ਉਹਨਾਂ ਦੀ। ਉਹ ਯਾਰ ਅੰਦਰ ਲਿਆਓ ਉਹਨਾਂ ਨੂੰ, ਕਹਿੰਦੇ ਅੰਦਰ ਲਿਆਂਦਾ। ਅੰਦਰ ਗਏ ਤੇ ਬਾਬੇ ਨੇ ਆਪਦੀ ਗੱਦੀ ਜੀ ਛੱਡ ਕੇ ਕਹਿੰਦਾ ਦੇਵ ਸਾਹਿਬ ਤੁਸੀਂ ਇੱਥੇ ਹੋ। ਬਾਬਾ ਕਹਿੰਦਾ, ਬਾਪੂ ਜੀ ਕਹਿੰਦੇ ਬਹਿ ਜਾ ਬਹਿ ਜਾ, ਕਹਿੰਦੇ ਮੈਂ ਨਹੀਂ ਬਹਿਣਾ ਇੱਥੇ, ਤੂੰ ਬਹਿ ਜਾ, ਤੂੰ ਤੇਰੀ ਸੀਟ ਆ, ਮੈਂ ਨਹੀਂ ਬਹਿੰਦਾ ਇੱਥੇ, ਇੱਥੇ ਠੀਕ ਆ। ਦੇਵ ਸਾਹਿਬ ਤੁਸੀਂ ਕਿੱਧਰ ਆਏ ਆ? ਉਹ ਆਹ ਲੈ ਕੇ ਆਏ ਯਾਰ ਮੈਨੂੰ, ਕਹਿੰਦੇ ਸ਼ਰਾਬ ਛਡਾਉਣ ਵਾਸਤੇ। ਬਾਬੇ ਨੇ ਕੋਲੋਂ 500 ਕੱਢਿਆ, ਕਹਿੰਦਾ ਇਹਨਾਂ ਦਾ ਦਿਮਾਗ ਖਰਾਬ, ਅੱਜ ਮੇਰੇ ਵੱਲੋਂ ਪੀ ਲਿਓ। ਕਹਿੰਦੇ ਬਾਬੇ ਦਾ ਤਾਂ ਦਿਮਾਗ ਖਰਾਬ ਆ।
ਇਹਨਾਂ ਦਾ ਦਿਮਾਗ।
ਅੱਜ ਕਹਿੰਦੇ ਮੇਰੇ ਵੱਲੋਂ ਪੀ ਲਿਓ।
ਅੱਜ ਸਾਰੇ ਜਣੇ ਖੁਸ਼ ਕਰਤੇ ਦੇਖੋ ਤੁਸੀਂ।